ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਹੈਗੀਆਂ ਵੀਰਿਓ, ਵੱਡੀਆਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਗੱਬਣਾਂ ਨੇ। ਤਾਂ ਵੀਰੇ ਵੀਡੀਓ we and ਤਾਈਂ ਜ਼ਰੂਰ ਵੇਖਿਓ, ਰੇਟ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ, ਵਧੀਆ ਵੀਰੇ, ਵਧੀਆ, ਠੀਕ ਠਾਕ ਜੀ। ਤੁਸੀਂ ਸੁਣਾਓ ਵੀਰ ਜੀ?
ਬੜੀ ਮਹਾਰਾਜ ਦੀ ਕਿਰਪਾ।
ਉਹ ਵਧੀਆ ਜੀ।
Kuljinder Dairy Farm ਵੇਖਣ ਵਾਲੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਹਾਂ, ਨਾਂ ਦੱਸੀ ਵੀਰੇ ਆਪਦਾ।
ਨਾਮ ਸੁਖਦੇਵ ਸਿੰਘ, ਜ਼ਿਲ੍ਹਾ ਗੁਰਦਾਸਪੁਰ ਜੇ।
ਹਾਂਜੀ।
ਪਿੰਡ ਡੇਹਰੀਵਾਲ ਕਿਰਨ।
ਠੀਕ ਹੈ ਜੀ।
ਤਹਿਸੀਲ ਕਲਾਨੌਰ ਜੇ।
ਠੀਕ ਹੈ ਜੀ।
ਨੰਬਰ 9056461379 ਜੇ।
ਠੀਕ ਹੈ। ਜ਼ਿਲ੍ਹਾ ਗੁਰਦਾਸਪੁਰ ਹੈ ਜੀ?
ਹਾਂਜੀ ਹਾਂਜੀ।
ਗੁਰਦਾਸਪੁਰ। ਪਿੰਡ? ਪਿੰਡ
ਪਿੰਡ ਡੇਹਰੀਵਾਲ।
ਡੇਹਰੀਵਾਲ, ਠੀਕ ਹੈ ਜੀ। ਪਿੰਡ ਡੇਹਰੀਵਾਲ, ਜ਼ਿਲ੍ਹਾ ਗੁਰਦਾਸਪੁਰ। ਤਾਂ ਅੱਜ ਵੀ ਸੂਈਆਂ ਵੈੜਾਂ ਆਈਆਂ ਵੀਰੇ ਕੋਲ?
ਹਾਂਜੀ ਵੀਰ ਜੀ, ਸੂਈਆਂ ਵੀ ਜੇ, ਗੱਭਣਾਂ ਵੀ ਜੇ, ਤੋਕੜਾਂ ਵੀ ਜੇ।
ਠੀਕ ਹੈ ਜੀ, ਚੰਗੇ ਰਿਕਾਰਡ ਵਾਲੀਆਂ, ਖੁੱਲੇ ਥਣ ਭਾਂਡੇ ਵਾਲੀਆਂ ਨੇ। ਤਾਂ ਵੀਰਿਓ ਵੀਡੀਓ ਜ਼ਰੂਰ ਐਂਡ ਤਾਈਂ ਵੇਖਿਓ ਜੀ। ਠੀਕ ਹੈ ਜੀ। ਤਾਂ ਵੀਰੇ ਰੇਟ ਕਿਵੇਂ? ਉਹ ਤਾਂ ਹਰੇਕ ਵੀਡੀਓ ਵੀਰਾਂ ਨੂੰ ਪਤਾ ਹੀ ਹੁੰਦਾ ਤਕਰੀਬਨ ਵੀ ਦੂਜੇ ਦਿਨ ਅਪਲੋਡ ਵੀਡੀਓ ਹੁੰਦੀ ਆ। ਰੇਟ ਵੀ ਜਾਇਜ਼ ਹੁੰਦਾ, ਪਸ਼ੂ ਵੀ ਸੋਹਣੇ ਹੁੰਦੇ ਆ, ਹਨਾ ਜੀ?
ਛੋਟੇ ਛੋਟੇ ਕੱਢੇ ਨਾਰਮਲੀ।
ਬਿਲਕੁਲ।
ਬਹੁਤ ਫੋਨ ਕਰਦੇ ਆ ਜੀ।
ਬਹੁਤ ਬੜਾ ਪਿਆਰ ਕਰਦੇ ਜੀ ਤੁਹਾਨੂੰ। ਰੇਟ ਤੁਹਾਡਾ ਜਾਇਜ਼ ਆ ਜੀ, ਪਸ਼ੂ ਦੀ ਜੇ ਤਾਂ ਹੀ ਜ਼ਿਆਦਾ ਪਸ਼ੂ ਵਿਕਦਾ ਜੀ। ਤਾਂ ਪਹਿਲੇ ਨੰਬਰ ਤੇ ਵੈੜਾ ਵੀਰੇ, ਇੱਥੋਂ ਕਰ ਲਈਏ ਸ਼ੁਰੂ, ਹਨਾ?
ਵੀਰ ਦੋ ਦੰਦ ਵੈੜ ਜੇ, ਸੂਈ ਜੇ।
ਦੋ ਦੰਦ ਆ ਜੀ?
ਹਾਂਜੀ, 12 13 ਲੀਟਰ ਦੁੱਧ ਤਿਆਰ ਜੇ।
12 ਤੋਂ 13 ਲੀਟਰ ਤਿਆਰ ਆ।
ਹਾਂਜੀ, ਦੋ ਟਾਈਮ ਚੋ।
ਦੋ ਟਾਈਮ ਚੋਲੇ। ਖੋਲੋ ਵੀਰ ਜੀ। ਤਾਂ ਵੇਖੋ ਵੀਰੋ, 12 ਤੋਂ 13 ਲੀਟਰ ਦੁੱਧ ਤਿਆਰ ਆ। ਕਿਆ ਬਾਤ ਹੈ ਜੀ, ਲੇਵਾ ਬਹੁਤ ਸ਼ਾਨਦਾਰ ਲੱਗਿਆ ਵੈੜ ਨੂੰ। ਦੋ ਦੰਦ ਆ?
ਹਾਂਜੀ, ਦੋ ਦੰਦ।
ਠੀਕ ਹੈ। ਬੱਚੇ ਕੀ ਪਾਲੇ ਨੇ ਵੀਰੇ?
ਮਗਰ ਇਹਦੇ ਚੋਬੜੀ ਜੇ।
ਚੁੱਪ ਵੱਛਾ ਆ ਗਿਆ ਨਾ?
ਹਾਂਜੀ।
ਤਾਂ ਵੇਖੋ ਵੀਰੋ, ਨੋਕ ਵਾਲਾ ਥਣ ਆ, ਲੇਵਾ ਬਹੁਤ ਸ਼ਾਨਦਾਰ ਵੈੜ ਨੂੰ ਲੱਗਿਆ ਜੀ। ਕਿੰਨੀ ਉੱਪਰੋਂ ਆ, ਉਨੀ ਥੱਲਿਓਂ। ਕਿਆ ਬਾਤ ਹੈ, ਬਹੁਤ ਸੋਹਣੀ ਵੈੜ ਆ। ਵੇਖੋ ਵੀਰੋ, ਬੋਦੀ ਵਾਲੀ ਵੈੜ ਆ।
ਦੇਸੀ ਘਿਓ ਦਾ ਪੀਪਾ ਹੀ ਲੱਗਾ ਥੱਲੇ।
ਬਿਲਕੁਲ ਜੀ, ਦੇਸੀ ਘਿਓ ਦਾ। ਕਿ ਵੀਰ ਨੇ ਸਾਂਭੀ ਵੀ ਆ ਜੀ, ਇਹਨੂੰ ਘਿਓ ਚਾਰਿਆ ਹੋਊਗਾ ਫੇਰ ਹੀ ਇੰਨੀ ਬਣੀ ਆ ਥੱਲੇ, ਹਨਾ ਜੀ? ਤਾਂ ਸੇਵਾ ਵੀ ਚੰਗੀ ਹੋਈ ਹੋਊਗੀ ਤਾਂ ਤਾਂ ਹੀ ਥੱਲੇ ਨੇ ਪੀਪੇ ਬੰਨੇ ਆ ਵੀਰ, ਪੀਪਾ ਖਾਦਾ ਵੀ ਹੋਊਗਾ ਵੈੜ ਨੇ। ਹੈਂ, ਬਹੁਤ ਸੋਹਣੀ ਵੈੜ ਆ ਜੀ।
ਦੋਂਦੀਆਂ ਖੀਰੀਆਂ ਵੱਛੀਆਂ ਭਾਈ।
ਬਿਲਕੁਲ, ਬਹੁਤ ਸੋਹਣੀ ਵੈੜ ਆ ਵੀਰਿਓ। ਤਾਂ ਥਣ ਵੀ ਬੜਾ ਸਪੈਸ਼ਲ ਲੱਗਿਆ।
ਲਾ ਦੇ ਫੁਲਕਾਰੀ।
ਬਿਲਕੁਲ, ਬਹੁਤ ਸੋਹਣੀ ਵੈੜ। ਠੀਕ ਠੀਕ, ਸੀਲ ਆ ਜੀ।
ਚਵਾ ਚੂ ਬਹੁਤ ਪੋਲੀ ਨੇ।
ਹਾਂਜੀ, ਬਿਲਕੁਲ। ਵੇਖੋ ਵੀਰੇ।
ਉਹਦੀ ਲਾ ਦੇ।
ਕਿਆ ਬਾਤ ਹੈ ਜੀ।
ਉਹਦੀ ਲਾ ਦੇ।
ਬਹੁਤ ਚੰਗੀ ਵੈੜ ਆ। ਤਾਂ ਵੀਰ ਜੀ, ਆਪਣਾ ਇਹਦਾ ਮੁੱਲ ਕੀ ਕਰ ਲੈਣਾ ਜੀ ਵੈੜ ਦਾ?
ਮੁੱਲ ਵੀਰ ਜੀ ਜੋੜੇ ਦਾ ਹੀ ਕਰਾਂਗੇ।
ਇਹ ਠੀਕ ਆ, ਇਹ ਵੀ ਵੈੜ ਨਾਲ ਹੀ?
ਹਾਂਜੀ।
ਕਿਆ ਬਾਤ ਹੈ।
ਦੋਂਦੀ ਲੱਗੀ ਜੇ ਹਲੇ ਮੂੰਹ ਦੀ।
ਇਹ ਵੀ ਦੋ ਦੰਦ ਆ ਜੀ?
ਮਗਰ ਇਹਦੇ ਵੱਛੀ ਜੇ।
ਮਗਰ ਇਹਦੇ ਵੱਛੀ ਆ। ਠੀਕ ਆ, ਵੇਖੋ ਵੀਰਿਓ।
ਚੰਗੇ ਸੀਮਨ ਦੀ ਆ।
ਦੋ ਦੰਦ ਵੈੜ ਆ, ਮਗਰ ਇਹਦੇ ਵੱਛੀ ਆ ਗਈ ਆ।
ਫੁਲਕਾਰੀ ਪੁੱਤ ਲਾ ਦੇ ਜੀ।
ਫੇਸ ਕੁਆਲਿਟੀ ਵੀ ਸੋਹਣੀ ਆ, ਵੱਛੀ ਵੀ ਚੰਗੇ ਸੀਮਨ ਦੀ ਆ, ਹਨਾ ਜੀ?
ਹਾਂਜੀ ਵੀਰ ਜੀ।
ਕਿਆ ਬਾਤ ਹੈ ਜੀ। ਆਹ ਤੇ ਪੰਡਾਂ ਹੀ ਪਾਈਆਂ ਤੇ ਸਿਰਾ ਹੀ ਲਾਇਆ।
ਹਾਂਜੀ।
ਦੇਸੀ ਘਿਓ ਦੇ ਪੀਪੇ ਹੀ ਲੱਗੇ।
ਚਾਰੇ ਆ ਕਿ ਵੀਰ ਨੇ ਚੰਗੀਆਂ ਸਾਂਭੀਆਂ ਵੈੜਾਂ, ਹਨਾ ਜੀ?
ਹਾਂਜੀ ਹਾਂਜੀ।
ਕਿਆ ਬਾਤ ਹੈ, ਬਹੁਤ ਸੋਹਣੀ ਵੈੜ ਆ ਵੀਰਿਓ, ਖੁੱਲੇ ਥਣ ਭਾਂਡੇ ਵਾਲੀ ਆ, ਥਣ ਸਪੈਸ਼ਲ ਲੱਗਿਆ ਵੈੜ ਨੂੰ।
ਕੀ ਬਾਤ ਹੈ, ਵੇਖੋ ਵੀਰੋ।
ਮਹਾਰਾਜ ਦੀ ਮਿਹਰ ਆ, ਜਦੋਂ ਮਰਜ਼ੀ ਕੋਈ ਵੀਰ ਭਰਾ ਫੋਨ ਕਰੇ।
ਬਿਲਕੁਲ।
ਪਸ਼ੂ ਪੰਜ ਸੱਤ ਬੱਝੇ ਹੀ ਹੁੰਦੇ ਆ।
ਤਾਂ ਵੇਖੋ ਵੀਰੋ, ਬੱਚਾ ਚੈੱਕ ਕਰ ਲਓ, ਬੱਚਾ ਵੀ ਚੰਗੇ ਸੀਮਨ ਦਾ, ਵਛੀ ਆ ਗਈ ਨਾ।
ਆ ਵੇਖੋ ਜੀ, ਆ ਵੱਛੀ ਵੇਖੋ, ਬਹੁਤ ਸੋਹਣੀ।
ਕੀ ਬਾਤ ਹੈ। ਤਾਂ ਵੀਰ ਜੀ, ਇਹਨਾਂ ਦਾ ਕੀ ਮੁੱਲ ਆ ਜੀ?
ਮੁੱਲ ਵੀਰ ਜੀ ਲੋਕੀ ਤੇ ਕਰਦੇ 70 70 75 75 ਹਜ਼ਾਰ।
ਠੀਕ ਹੈ ਜੀ।
ਜੋੜਾ ਦੇ ਦੀ 65 65 ਦਾ।
ਫੱਬਦਾ ਵੀ ਹੈ ਵੱਛੀਆਂ ਦੇ, ਕੀ ਕਰਨੇ।
ਹਾਂਜੀ, ਜੋੜਾ 65 65,000 ਦੀ।
65 65 ਹਜ਼ਾਰ ਦੀਆਂ। ਹਾਂਜੀ।
ਠੀਕ ਹੈ ਜੀ, ਕੋਈ ਸ਼ੱਕ ਨਹੀਂ, ਸੋਹਣੀਆਂ ਵੈੜਾਂ ਨੇ।
ਛੱਡ ਮੇਰਾ ਵੀਰ, 65 ਵਾਲੇ ਨਹੀਂ ਕਰਨੇ ਇੱਥੇ, ਤੈਨੂੰ ਚੰਗਾ ਉੱਡਦੀਆਂ
ਤਾਂ ਆਪ ਹੀ ਹਾਂਜੀ, ਇਹਦੇ ਉੱਡਦੀਆਂ ਵਾਲੇ ਆ ਜੀ।
ਉੜਦੇ ਵਾਲੇ, ਉੜਦੇ ਵਾਲੇ।
ਵਾਲੇ।
ਠੀਕ ਹੈ ਜੀ।
ਮਹਾਰਾਜ ਕੀ ਮਿਹਰ ਨਾਲ ਹੋਰ ਲਿਆ ਮਾਲ, ਕੱਲ ਨੂੰ ਆਉਣਾ ਵਾ, 11 11 ਹੋਰ ਲਿਆਵਾਂਗੇ ਆਪਾਂ।
ਬਿਲਕੁਲ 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 ਜੀ। ਕਿੰਨੇ ਕਿੰਨੇ ਦੀਆਂ ਵੀਰੇ ਵੈੜਾਂ?
ਕਰ ਦੋ ਵੀਰ ਜੀ ਮਾਨਤਾਨ ਤੁਸੀਂ ਆਪ ਹੀ ਬਾਕੀ।
ਜੋੜਾ 65 65 ਦਾ।
ਹਾਂਜੀ।
ਹਾਂਜੀ,
ਜੇ ਕੋਈ ਵੀਰ ਜੋੜਾ ਹੀ ਪਾ ਲੂ ਤਾਂ ਫਿਰ?
ਛੱਡ, ਕੋਈ ਨਹੀਂ, ਛੱਡ ਮੇਰਾ ਵੀ
ਕਰਦੇ ਵੀਰ ਜੋ ਤੂੰ ਕਰਨਾ, ਕੋਈ ਨਹੀਂ।
65 65 ਦੀਆਂ ਤਾਂ ਹੋ ਗਈਆਂ, ਫਿਰ ਇੱਕ ਤੀਹ ਦੀਆਂ ਹੋ ਗਈਆਂ ਨਾ।
ਕੋਈ ਨੀ।
ਹਾਂਜੀ।
ਤਾਂ ਜੇ ਕੋਈ ਜੋੜਾ ਹੀ ਪਾ ਲੂਗਾ ਫਿਰ ਇੱਕ ਵੀਹ ਦੀਆਂ, 10 ਹੀ ਜਾਣ ਤੋਂ।
ਚਲੋ ਠੀਕ ਆ ਭਾਈ।
ਜੇ ਕੋਈ ਜੋੜਾ ਪਾਲੇਗਾ, ਦੋ ਦੋ ਹੋਰ ਛੱਡਾਂਗੇ। 58 58 ਦਾ ਜੋੜਾ ਦੇਵਾਂਗੇ, ਜੇ ਕੱਲੀ ਕੱਲੀ ਲਈ 60 60 ਦੀ।
ਕੱਲੀ ਕੱਲੀ 60 60 ਦੀ ਦੇ ਦਾਂਗੇ, ਤਾਂ ਉੱਦਾਂ 58 58,000 ਦੀਆਂ।
ਚਲੋ ਠੀਕ ਆ, 60 ਦੀ, ਹਾਂਜੀ।
ਤਾਂ ਵੇਖੋ ਵੀਰੇ, ਕੋਈ 75 70 ਵਾਲੇ ਮੁੱਲ ਨਹੀਂ ਜੋ, ਸੱਬੇ ਸੁੱਬੇ ਬੜੇ ਲਾਏ ਆ ਵੈੜਾਂ ਨੇ, ਸੋਹਣੀਆਂ ਵੈੜਾਂ, ਲੇਵੇ ਦੋਵਾਂ ਦੇ ਬਹੁਤ ਸ਼ਾਨਦਾਰ।
ਹਾਂਜੀ, 75 80 ਕਰਨੀ ਆ ਵੈਰ ਉਹਦਾ 75 ਕੋਈ ਵੱਡੇ ਹੱਡੇ ਨਹੀਂ ਹੋਣੇ, ਨਿੱਕੀ ਨਿੱਕੀ ਭਾ ਹੋਣੇ ਨੇ।
ਕੀ ਬਾਤ ਹੈ ਜੀ। ਤੇ ਵੇਖੋ ਵੀਰੇ, ਜੋੜਾ ਜੋੜਾ ਕੋਈ ਪਾ ਲੂਗਾ 58 58,000 ਦੀਆਂ।
ਹਾਂਜੀ ਵੀਰ ਜੀ।
ਬਿਲਕੁਲ, ਵੇਖੋ ਵੀਰੇ, ਰੇਟ ਜਾਇਜ਼ ਆ। ਕੀ ਬਾਤ ਹੈ ਜੀ। ਹਾਂਜੀ, ਤੀਜੇ ਨੰਬਰ ਤੇ ਵੀਰ ਜੀ ਆ ਗਈ।
ਇਹ ਵੀ ਵੈੜ ਸੂਈ ਜੇ।
ਸੂਈ ਹੈ ਜੀ?
ਹਾਂਜੀ, ਹਫਤਾ ਹੋ ਗਿਆ ਸੂਈ ਨੂੰ, 15 ਲੀਟਰ ਦੁੱਧ ਤਿਆਰ ਜੇ ਇਸ ਟਾਈਮ।
15 ਲੀਟਰ ਦੁੱਧ ਤਿਆਰ ਆ।
ਤਿਆਰ, ਹਾਂਜੀ।
ਠੀਕ ਹੈ, ਠੀਕ ਹੈ ਜੀ।
ਚੋ ਕੇ ਖੜੇ ਕੋ ਵੀਰ ਭਰਾ, ਤਸੱਲਾ ਕਰਕੇ ਨਾਲ।
ਆ ਜੀ ਵਛਾ ਨਾੜੂ ਨਾਲ ਜੀ ਹਲੇ ਵਛਾ ਜੀ।
ਵੇਖੋ ਵੀਰੇ, ਚੋਗੇ ਖੜੇ ਆ। ਵੱਛੀ ਆ, ਵੱਛਾ ਵੱਛਾ ਆ, ਨੋਕ ਵਾਲਾ ਥਣ ਗੁਲਾਬੀ।
ਅੱਛਾ ਜੀ,
ਕਿਆ ਲੇਵਾ ਬੜਾ ਲੱਗਿਆ, ਥੋੜੀ ਸਾਂਭੀ ਘੱਟ ਕੇ ਵੀਰ ਨੇ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਚਲੋ ਇਹ ਵੀ ਖਲ ਖੁਲ ਦੀ ਬੋਰੀ ਖਾ ਗਈ ਤਾਂ ਦੁੱਧ ਚੰਗਾ ਚਵਾਈ ਜਾਊਗੀ ਨਾ।
ਕੋਈ ਵੀਰ ਭਰਾ ਸਾਂਭ ਲੇਗਾ ਤੇ।
ਹੁਣ ਇਸ ਟਾਈਮ 15 ਲੀਟਰ ਆ ਜੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ, 15 ਲੀਟਰ ਤਿਆਰ ਆ।
ਚੋ ਕੇ ਭਾਜੀ।
ਠੀਕ ਆ ਜੀ। ਤਾਂ ਆ ਵੀਰੇ ਉਹ ਬੱਚਾ ਮਗਰ ਇਹਦੇ ਨਾੜੂ ਤੇ ਬੱਚਾ ਆ, ਸੋਹਣੀ ਵੈੜ ਆ ਜੀ। ਇਹ ਕਿੰਨੇ ਦੀ ਦੇਣੀ ਆ ਵੀਰ ਜੀ?
ਦੇ ਦੇ ਵੀਰ 48,000 ਦੀ।
48 ਦੀ?
ਹਾਂਜੀ।
ਠੀਕ ਹੈ, ਕਰਿਓ ਕਰ ਦਿਓ।
ਛੱਡ ਮੇਰਾ ਵੀਰ ਹੋਰ।
ਤਿੰਨ ਛੱਡੀਏ।
ਹੋਰ ਛੱਡੀਏ ਦੋ।
43,000 ਦੀ ਜਾਣ।
43 ਦੀ?
ਹਾਂਜੀ, 15 ਲੀਟਰ ਦੁੱਧ ਜੀ।
1000 ਹੋਰ ਛੱਡ, 42,000 ਦੀ, 15 ਲੀਟਰ ਦੁੱਧ ਕੋ ਮਿਣ ਕੇ ਖੜੇ।
42 ਦੀ। ਕਿਆ ਬਾਤ ਹੈ ਜੀ। ਵੇਖੋ ਵੀਰੇ, ਫੋਨ ਤੁਸੀਂ ਜ਼ਰੂਰ ਲਾ ਲਿਓ। 42,000 ਦੀ, 15 ਲੀਟਰ ਦੁੱਧ ਤਿਆਰ ਆ। ਕਿਆ ਬਾਤ ਹੈ ਜੀ। ਹਾਂਜੀ, ਅਗਲੇ ਬੰਨੇ ਆ ਗਈ, ਸਾਹੀਵਾਲ ਚ ਆ ਗਈ ਨਾ।
ਇਹ ਵੀ ਹਲੇ ਛਿੱਗੀ ਚ ਜਮਾਨ ਲੱਗਣ ਵਾਲੀ ਜੀ।
ਛਿੱਗੀ ਆ, ਜਵਾਨ ਲੱਗਣੀ ਆ।
ਹਾਂਜੀ।
ਗੱਭਣ ਆ ਗਈ ਹੈ ਨਾ?
ਆਪਦਾ ਜੂ ਹਫਤਾ ਕਰ।
ਗੱਬਣ ਗੱਬਣ ਵੀਰ।
ਇੱਕ ਹਫਤਾ ਖੜਦੀ ਆ। ਤੇ ਵੇਖੋ ਵੀਰੇ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ, ਪਿਓਰ ਸਾਹੀਵਾਲ ਚ ਪਸ਼ੂ।
ਹਾਂਜੀ,
ਥਣ ਥੁਣਾ ਚੰਗਾ ਮੋਟਾ ਲੱਗਿਆ ਚਵਾਈ ਵਾਲਾ।
ਬਸ ਇਹ ਵੀ ਚਲੋ ਮਹਾਰਾਜ ਮਿਹਰ ਨਾਲ ਠੰਡੀ ਹੁੰਦਾ।
ਅੱਛਾ ਹੈ ਸੀਲਾ।
ਸੀਲ ਸਲੱਗ ਫੁੱਲ।
ਸੀਲਾ ਸੀਲ, ਇਹ ਨਹੀਂ ਵੀ ਬੜੀ ਗਰਮ ਆ।
ਕਿਆ ਬਾਤ ਹੈ ਜੀ।
ਤੁਹਾਨੂੰ ਪਤਾ ਗਰਮ ਡੰਗਰ ਨਹੀਂ ਲਈਦਾ, ਠੰਡਾ ਸੀਲ।
ਵੇਖੋ ਵੀਰਿਓ, ਬਹੁਤ ਇਹੋ ਜਿਹਾ ਪਸ਼ੂ ਬੜਾ ਘੱਟ ਮਿਲਦਾ ਸਾਹੀਵਾਲ ਚ, ਸੀਲ ਸਲੱਗ।
ਗੱਲ।
ਹਾਂਜੀ ਵੀਰ ਜੀ, ਹਾਂਜੀ।
ਬੜੀ ਡਿਮਾਂਡ ਹੁੰਦੀ ਕਈ ਵੀਰਾਂ ਦੀ।
ਹਾਂਜੀ।
ਹਾਂਜੀ ਹਾਂਜੀ,
ਤਾਂ ਦੁੱਧ ਵੀ ਇਹਨਾਂ ਦਾ ਮਈਆਂ ਵਰਗਾ ਹੁੰਦਾ।
ਦੁੱਧ ਵੀ ਠੰਡਾ, ਹਾਂਜੀ।
ਮਈਆਂ ਵਰਗਾ ਮਈਆਂ।
ਬਿਲਕੁਲ। ਤਾਂ ਵੇਖੋ ਵੀਰਿਓ, ਸੀਲ ਸਲੱਗ ਆ, ਬਹੁਤ ਸ਼ਾਨਦਾਰ ਆ ਜੀ। ਤੇ ਵੀਰ ਜੀ, ਇਹਦਾ ਮੁੱਲ ਆਪਾਂ ਕੀ ਕਰ ਲੈਣਾ?
ਦੇ ਦੇ ਵੀਰ 55,000 ਦੀ।
55 ਦੀ?
ਹਾਂਜੀ।
ਕਰ ਦਿਓ ਛੋਟ ਛੱਪਾ।
ਕਰ ਦੋ ਆਪ ਹੀ।
ਕਰ ਦਿਓ ਜੀ, ਆ ਜੀ ਆਈ ਰੇਟ ਤੁਹਾਡਾ।
ਮੇਰਾ ਵੀ ਛੱਡਣੀ ਨਹੀਂ।
ਤਿੰਨ ਹੀ ਛੱਡੋ ਫਿਰ, 52 ਦੀ।
ਹੋਰ ਦੋ ਛੱਡੀਏ।
50 ਦੀ।
50,000 ਦੀ ਦੇ
ਹੋਰ
ਇੱਕ ਹੋਰ ਸ਼ਾਨ ਜਾਣ ਦੋ,
ਦੇਣੀ। ਚੱਲ
48,000 ਦੀ। ਹਾਂ ਨਾ ਯਾਰ, 48 ਦੀ ਜਾਣ ਦੋ।
ਜਾਣ ਦੋ ਕੋਈ ਨੀ।
ਬਸ ਕਰੋ, ਬਾਹਰੋਂ ਨਹੀਂ ਮਿਲਦੀਆਂ
ਵੇਖੋ ਵੀਰਿਓ, ਬਾਹਰੋਂ ਨਹੀਂ, ਨਹੀਂ ਬਿਲਕੁਲ ਜੀ ਜਾਇਜ਼ ਰੇਟ ਆ।
ਹੈ।
ਪਿਓਰ ਸਾਹੀਵਾਲ, ਠੰਡੀ ਸੀਲ, ਥਣ ਦੋਹਰਾ ਲੱਗਿਆ ਤਾਂ ਬਿਲਕੁਲ ਇਸੇ ਅੱਡੇ ਤੋਂ ਬਿਲਕੁਲ ਬਿਲਕੁਲ ਜੀ 48,000 ਦੀ।
ਐਸੀ ਅੱਡੇ ਮਿਲਣੀਆਂ ਨਹੀਂ ਇਹੋ ਜਿਹੀਆਂ ਕਬੂਤਰੀਆਂ 48 48 ਦੀਆਂ।
ਕਿਆ ਬਾਤ ਹੈ।
ਜੀ।
ਹਾਂਜੀ,
ਇਹ ਵੀ ਵੈੜ ਗੱਭਣ ਜੇ, ਦਿਨ 10 ਖੜਦੀ ਜੇ ਜਰਸੇ।
ਦਿਨ ਦਾ ਖੜਦੀ ਹੈ ਜੀ।
ਹਾਂਜੀ, ਗੱਬਣ ਗੱਬਣ ਝੁੰਗੀ ਜੀ, ਚਿੱਟਾ ਸਿੰਗ।
ਠੀਕ ਹੈ, ਗੱਭਣ ਆ ਗਈ ਆ, ਚਿੱਟਾ ਸਿੰਗ ਆ।
ਹਾਂਜੀ
ਠੀਕ ਹੈ ਜੀ, ਚਿੱਟੇ ਸਿੰਗ ਵਾਲੀ ਝੁੰਗੀ ਆ ਗਈ ਵੀਰਿਓ, ਦਿਨ ਦਾ ਖੜਦੀ।
ਹਾਂਜੀ ਵੀਰ ਜੀ।
ਠੀਕ ਹੈ ਜੀ,
ਅੱਛਾ ਅੱਛਾ,
ਕਿਆ ਬਾਤ ਹੈ ਜੀ। ਵੇਖੋ ਵੀਰਿਓ, ਜਰਸੀ ਚਿੱਟੇ ਸਿੰਗ ਦੀ, ਦਿਨ ਦਾ ਬਾਕੀ। ਘੁਮਾ ਲਓ ਜੀ। ਮੋਟੀ ਅੱਖ ਆ ਗਈ ਵੀਰਿਓ, ਬਹੁਤ ਸੋਹਣੀ ਵੈੜ ਆ, ਫੇਸ ਕੁਆਲਿਟੀ ਬਹੁਤ ਚੰਗੀ ਲੱਗੀ, ਥਣਾਂ ਦੀ ਕੁਆਲਿਟੀ। ਕਿੰਨੇ ਦੀ ਜੀ ਇਹ?
ਦੇ ਦੀ ਵੀਰ 40,000 ਦੀ।
40 ਦੀ।
ਹਾਂਜੀ,
ਦੋ ਛੱਡ ਦਿਓ, 38,000 ਦੀ।
ਹੋਰ ਛੱਡ ਮੇਰਾ ਵੀ, ਤਿੰਨ ਹੋਰ ਛੱਡ।
ਅੱਛਾ ਜੀ,
35 ਦੀ ਜਾਣ ਦੇ।
35 ਦੀ।
35 ਦੀ ਜਾਨ ਤੇ ਹੋਰ ਕੋਈ ਕਰਨਾ ਤੇ ਕਰ ਲਾ ਭਰਾ।
ਹਾਂਜੀ,
ਦੋ ਹੋਰ ਛੱਡੋ, 33 ਦੀ।
ਓਏ ਸ਼ਾਬਾਸ਼, ਟੋਕਰਾ ਤੇ ਭਾਈ ਕਰ ਦੇਣੀ।
ਹਾਂ ਨਾ ਜੀ, ਜਾਨ ਤੋਕੜਾਂ ਦੇ ਭਾਈ ਜਾਣ ਦੋ, ਕਿਹੜਾ ਸਾਂਭ ਲੂ 10 ਦਿਨ ਵੀਰ, ਨਜ਼ਾਰੇ ਲਊ ਹਨਾ। ਦੁੱਧ ਗਰਮੀਆਂ ਵਧੀਆ ਦੇਈ ਜਾਣਾ ਇਹਨੇ।
ਹਾਂਜੀ, ਚੱਲ ਕੋਈ ਨਹੀਂ।
ਸੋਹਣੀ ਵੈੜ ਆ, ਝੁੰਗੀ, 33,000 ਦੀ। ਕਿਆ ਬਾਤ ਹੈ।
ਹਾਂ ਜਾਣ ਦੋ ਫਿਰ ਵੀਰ ਜੀ।
ਹਾਂਜੀ,
ਬਸ ਬਸ।
ਇਹ ਵੀ ਤੋਕੜ 'ਚ ਬੱਚਾ ਨਹੀਂ ਜੇ ਹੈਗਾ, 5-6 ਲੀਟਰ ਦੁੱਧ ਤਿਆਰ ਜੇ।
ਲੇਵਲ ਬਹੁਤ ਸਾਫ ਆ। 5-6 ਲੀਟਰ।
ਹਾਂਜੀ ਵੀਰ ਜੀ।
ਹਾਂਜੀ ਹਾਂਜੀ ਭਾਜੀ, ਐਵੇਂ ਜਿੰਨਾ ਹੈ ਓਨਾ ਹੀ ਦੱਸਣਾ ਮੈਂ ਗਲਤ ਕੰਮ ਨਹੀਂ।
ਬਿਲਕੁਲ ਬਿਲਕੁਲ ਜੀ। ਇਹ ਕਿੰਨੇ ਦੀ ਵੀਰ ਜੀ?
ਦੇ ਦਈਏ 15,000 ਦੀ।
ਤਿੰਨ ਛੱਡੋ, 12 ਦੀ।
ਠੀਕ ਹੈ,
ਠੀਕ ਹੈ ਜੀ,
ਜਾਣ ਦੋ ਕੋਈ ਨਹੀਂ ਵੀਰ ਜੀ।
ਤੇ ਹੋਰ ਛੱਡਣਾ ਕੋਈ
ਬਾਕੀ ਮੈਂ ਛੋੜ ਛਾੜ ਹੋ ਜਾਏਗੀ।
ਹੋ ਜਾਊਗੀ 12 ਚੋਂ ਨਹੀਂ, ਬਾਕੀ ਕੋਈ ਫੋਨ ਲਾ ਲੇ, ਕੋਈ ਗੱਲ ਨਹੀਂ, ਜਾਣ ਦੇ ਉੱਡਦੀਆਂ ਵਾਲੇ ਰੇਟ ਹੀ।
ਆ ਛੋੜ, ਬਸ ਬਸ,
ਹਾਂਜੀ, ਇਹ ਵੀ
ਜਾਣ ਦੇ ਜਾਣ
ਇਹ ਵੀ ਤੋਕੜ ਜੇ।
ਗੱਭਣ ਆ ਜੀ, ਤੋਕੜਾ ਵੀ।
ਹਾਂਜੀ,
ਟੋਕਰੀ ਸਮਝੋ,
ਠੀਕ ਹੈ ਜੀ,
ਥਣ ਦੇ ਦੋ ਅਗਲੇ ਬੰਦ ਜੇ, ਮਗਰਲੇ ਦੋਵੇਂ ਚੱਲਦੇ ਜੇ।
ਮਗਰਲੇ ਚੱਲਦੇ ਆ।
ਅਗਲੇ ਦੋ ਹੰਨੀ ਆ, ਇਹਦੇ ਥਣ ਚੱਲਦੇ ਨਹੀਂ, ਦੋ ਮਗਰਲੇ ਚੱਲਣੇ।
ਨਹੀਂ ਜੀ ਚੱਲਦੇ।
ਉਹੀ ਗੱਲ ਆ ਭਾਜੀ, ਉਹੀ ਦੱਸਣੀ ਆ।
ਦੁੱਧ ਜੀ
ਦੁੱਧ ਵੀਰ ਜੀ ਥੱਲੇ ਵੀ 5-6 ਲੀਟਰ ਹੀ ਆ।
5-6 ਲੀਟਰ।
ਹਾਂਜੀ,
ਹਾਂਜੀ ਹਾਂਜੀ, 6 ਲੀਟਰ ਹੋਊਗਾ, 5 ਲਾਓ।
ਠੀਕ ਹੈ ਜੀ, 5 ਲਾਓ।
ਹੈ ਵੀ ਚੌਗੀ ਛਿੱਗੀ ਮੂੰਹ ਦੀ ਹਲੇ।
ਇਹ ਚੋਗੀ ਛਿੱਗੀ ਹੈ, ਦੋ ਹੀ ਥਣ ਚੱਲਦੇ।
ਹਾਂਜੀ,
ਲੈ ਆਓ,
ਆ ਜਾ ਉਰੇ ਆ ਜਾ।
ਨਸਲ ਬਹੁਤ ਆ।
ਹਾਂਜੀ ਹਾਂਜੀ
ਬਾਕੀ ਜਾ ਕੇ ਸਾਹਮਣੇ ਸਾਨੂੰ ਚੱਲ ਵੀ ਸਕਦੇ ਹੋ ਅੱਗੇ ਕਿਸਮਤ।
ਉਹ ਚਲੋ ਦੋ ਥਣ ਮੰਨ ਕੇ ਕੋਈ ਵੀਰ ਲਵੇ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਦੋ ਹੀ ਦੋ ਹੀ ਬਸ ਬਸ,
ਤਾਂ ਬਰੀਡ ਵੈੜ ਆ ਉਹਦਾ। ਇਹ ਤਾਂ ਪਤਾ ਹੀ ਹੈ, ਸਾਂਭੀ ਨਹੀਂ ਕਿਸੇ ਵੀਰ ਨੇ ਹਨਾ ਜੀ।
ਇਹੋ ਗੱਲ ਆ। ਹਾਂਜੀ ਹਾਂਜੀ
ਜੇ ਕੋਈ ਸਾਂਭ ਲੈਂਦਾ ਭਾਵੇਂ ਨਾ ਵੀ ਨੁਕਸ ਪੈਂਦਾ।
ਹਾਂਜੀ ਹਾਂਜੀ, ਦੁੱਧ ਦੱਧ ਘੁੱਟ ਵਾਜੇਗੀ ਜੇ ਕੋਈ ਸਾਂਭੇਗਾ ਵੀਰ ਭਰਾ ਤੇ।
ਕਿੰਨੇ ਦੀ ਇਹ ਦੇਣੀ ਹੈ ਜੀ?
ਦੇ ਦੇ ਵੀਰੇ ਵੀ 12,000 ਦੀ।
ਇੱਕ ਹੀ ਗੱਲ,
ਜਾਣ ਦੋ ਜੀ,
8,000 ਦੀ। ਹਾਂ ਨਾ ਜੀ,
ਕੋਈ ਨਹੀਂ ਵੀਰ ਜੀ, ਜਾਣ ਦੋ।
ਕੋਈ ਫੋਨ ਲਾ ਲੇ ਬਾਕੀ।
ਹਾਂਜੀ, ਕਰ ਦਾਂਗੇ ਵੀਰ।
ਹਨਾ ਜੀ। ਤਾਂ ਵੇਖੋ ਵੀਰੋ, ਫੋਨ ਜ਼ਰੂਰ ਲਾ ਲਿਓ ਜੇ ਕੋਈ ਜੋੜਾ ਪਾ ਲੂਗਾ ਤੇ।
ਕੋਈ
12 ਤੇ 8 20 ਹੋ ਗਿਆ ਜੀ।
ਹਾਂਜੀ।
ਤੇ 20 ਦੇ ਵਿੱਚੋਂ 3000 ਮਾਨਤਾਨ ਜੋੜੇ 'ਚ ਜਾਨ ਦੋ ਉੱਡਦੀਆਂ ਵਾਲੇ ਹਨਾ।
ਇਹ ਜੈਸ ਹੋਈ ਜੀ।
ਚਲੋ ਵਧੀਆ, ਚਾਹ ਪਾਣੀ ਵਧੀਆ ਵਾਸਤੇ ਹਨਾ। ਤਾਂ ਵੀਰੋ ਫੋਨ ਤੁਸੀਂ ਲਾ ਲਿਓ, ਰੇਟ ਉੱਡਦੀਆਂ ਵਾਲੇ ਆ ਜਮਾਂ। ਕੋਈ ਗੱਬਣਾ ਵੀ ਜਾਇਜ਼ ਆ, ਸੂਈਆਂ ਵੀ ਚੰਗੀਆਂ ਧੜੱਲੇਦਾਰ ਆ। ਫੋਨ ਤੁਸੀਂ ਜ਼ਰੂਰ ਲਾ ਲਿਓ। ਸੋਹਣੀਆਂ ਵੈੜਾਂ ਨੇ, ਥਣ ਭਾਂਡੇ ਵਾਲੀਆਂ ਨੇ। ਤਾਂ ਬਾਕੀ ਵੀਰੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜਿਨ੍ਹਾਂ ਵੀਰਾਂ ਨਹੀਂ ਕੀਤਾ, ਜੋ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਨੂੰ ਵੀਰੇ ਵਿਖਾਲੀ ਜਾਵੇ। ਟੌਪ ਕਲਾਸ ਵੈੜਾਂ ਨੇ। ਤਾਂ ਬਾਕੀ ਐਡਰੈਸ ਵੀਰੇ ਬੋਲੀ ਕਰੀ।
ਜ਼ਿਲ੍ਹਾ ਗੁਰਦਾਸਪੁਰ ਜੇ, ਪਿੰਡ ਡੇਹਰੀਵਾਲ ਕਿਰਨ, ਨਾਮ ਸੁਖਦੇਵ ਸਿੰਘ, ਨੰਬਰ 9056461379 ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।